ਉਨੱਤੀ ਤੇ ਇਕੱਤੀ ਦੇ ਐਮਸੀ ਮੁਰਦਾਬਾਦ! ਵਾਰਡ ਨੰਬਰ ਉਨੱਤੀ ਤੇ ਇਕੱਤੀ ਦੇ ਐਮਸੀ।
ਐਮਸੀ ਦੇ ਨਾ ਦੋਨੋਂ ਦੋਨੋਂ ਐਮਸੀ ਜਿਹੜੇ ਬੀਜੇਪੀ ਦੇ। ਜੇ ਇੱਧਰ ਵਾਲੇ ਐਮਸੀ ਕੋਲ ਜਾਓ ਤੇ ਇਹ ਕਹਿੰਦਾ ਮੇਰੀ ਜਵਾਬਦਾਰੀ ਨਹੀਂ, ਇੱਧਰ ਵਾਲੇ ਕੋਲ ਜਾਓ ਤੇ ਕਹਿੰਦਾ ਮੇਰੀ ਜਵਾਬਦਾਰੀ ਨਹੀਂ।
ਉਨੱਤੀ ਦੇ ਐਮਸੀ ਮੁਰਦਾਬਾਦ! ਵਾਰਡ ਨੰਬਰ ਉਨੱਤੀ ਤੇ ਇਕੱਤੀ ਦੇ ਐਮਸੀ ਮੁਰਦਾਬਾਦ! ਵਾਰਡ ਨੰਬਰ ਉਨੱਤੀ ਤੇ ਇਕੱਤੀ ਦੇ ਐਮਸੀ।
ਵਾਰਡ ਨੰਬਰ ਉਨੱਤੀ ਅਤੇ ਇਕੱਤੀ ਦੇ ਲੋਕਾਂ ਦੇ ਵੱਲੋਂ ਕੁਝ ਦਿਨ ਪਹਿਲਾਂ ਹੀ ਅ, ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਗਿਆ ਵਾਰਡ ਦੇ ਪਾਰਸ਼ਦ ਦੇ ਖਿਲਾਫ, ਤੇ ਉੱਥੇ ਹੀ ਅੱਜ ਵਾਰਡ ਦੇ ਪਾਰਸ਼ਦ ਜਿਹੜੇ ਨੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਹੀ ਰਾਜਕੁਮਾਰ ਰਾਜੂ, ਜੋ ਕਿ ਮੰਡਲ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਤਮਾਮ ਗੱਲਾਂ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਲੋਕਾਂ ਦੇ ਵੱਲੋਂ ਲਗਾਏ ਗਏ ਗੁੰਮਸ਼ੁਦਗੀ ਦੇ ਪੋਸਟਰਾਂ ਤੇ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਇਹ ਮਾਮਲਾ ਜਿਹੜਾ ਹੈ ਉਹ ਰਾਜਨੀਤੀ ਦੇ ਨਾਲ ਜੁੜਦਾ ਹੋਇਆ ਦਿਖਾਈ ਦੇ ਰਿਹਾ ਹੈ, ਤੇ ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸੀਵਰੇਜ ਦੀ ਸਮੱਸਿਆ ਕੋਈ ਅੱਜ ਦੀ ਸਮੱਸਿਆ ਨਹੀਂ ਹੈ, ਸਾਡੇ ਵੱਲੋਂ ਜਿੰਨਾ ਹੋ ਸਕਦਾ ਅਸੀਂ ਲੋਕਾਂ ਦੀ ਸਮੱਸਿਆਵਾਂ ਹੱਲ ਕਰਨ ਦੀ ਕੋਸ਼ਿਸ਼ ਪੂਰੀ ਕਰਦੇ ਹਾਂ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਇਹ ਸਮੱਸਿਆ ਬਹੁਤ ਜ਼ਿਆਦਾ ਪੁਰਾਣੀ ਹੈ, ਬਹੁਤ ਸਮੇਂ ਪਹਿਲਾਂ ਤੋਂ ਇਹ ਸਮੱਸਿਆ ਜਿਹੜੀ ਉਹ ਪਨਪੀ ਹੋਈ ਹੈ। ਤੇ ਪਾਈਪਲਾਈਨ ਪਾਉਣ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਇਸ ਦੇ ਉੱਤੇ ਵੀ ਅਸੀਂ ਪਹਿਲਾਂ ਵੀ ਅ, ਵਿਚਾਰ ਵਟਾਂਦਰਾ ਜਿਹੜੀ ਉਹ ਲੋਕਾਂ ਦੇ ਨਾਲ ਕੀਤੀ ਸੀ ਕਿ ਪਾਈਪਲਾਈਨ ਲਗਵਾਉਣ ਦੇ ਨਾਲ, ਪਾਈਪਲਾਈਨ ਦੇ ਨਾਲ ਜਿਹੜਾ ਹੈ ਕਿਤੇ ਨਾ ਕਿਤੇ ਸਮੱਸਿਆ ਜਿਹੜੀ ਹੈ ਉਹ ਵਧੇਗੀ। ਤੇ ਹੁਣ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਲੋਕਾਂ ਦੇ ਉੱਤੇ, ਲੋਕਾਂ ਦੇ ਵੱਲੋਂ ਖੜੇ ਕੀਤੇ ਗਏ ਸਵਾਲਾਂ ਦੇ ਉੱਤੇ ਉਹਨਾਂ ਨੇ ਕੀ ਜਵਾਬਦੇਹੀ ਦਿੱਤੀ ਹੈ, ਆਓ ਦੇਖਦੇ ਹਾਂ।
ਨਮਸਕਾਰ ਜੀ, ਮੈਂ ਵਾਰਡ ਨੰਬਰ ਉਨੱਤੀ ਤੋਂ, ਮੇਰੀ ਵਾਈਫ ਕੌਂਸਲਰ ਨੇ, ਉਹਨਾਂ ਦੀ ਰਿਹਾਇਸ਼ ਤੇ ਮੈਂ ਸਾਰੀ ਵਾਰਡ ਦੇ ਵਿੱਚ ਕੰਮ ਕਰਨਾ। ਜਿਹੜਾ ਇਹ ਕੱਲ੍ਹ ਇੱਕ ਪ੍ਰੋਟੈਸਟ ਹੋਇਆ ਹੈ, ਵਾਰਡ ਨੰਬਰ ਉਨੱਤੀ ਤੇ ਇਕੱਤੀ ਦੀ ਸਾਂਝੀ ਗਲੀ ਹੈ, ਤਿੰਨ ਨੰਬਰ ਗਲੀ। ਇਹਦੇ ਵਿੱਚ ਇਹ ਹੈ ਕਿ ਅਸੀਂ ਸਮੇਂ ਸਿਰ ਜਦੋਂ ਵੀ ਸਾਨੂੰ ਕੋਈ ਉਸ ਵਾਰਡ ਦੇ ਵਿੱਚੋਂ ਫੋਨ ਆਉਂਦਾ, ਉਸ ਗਲੀ ਦੇ ਵਿੱਚੋਂ, ਅਸੀਂ ਕੰਮ ਕਰਵਾਈ ਦੇ ਨੇ। ਇਹ ਨਹੀਂ ਹੈ ਵੀ ਪਾਰਸ਼ਦ ਹੈ, ਗੁੰਮਸ਼ੁਦਾ ਹੈ, ਐਸੀ ਕੋਈ ਗੱਲ ਨਹੀਂ ਹੈ। ਜੇ ਕਿਸੇ ਦਾ ਫੋਨ ਆਏ, ਉਸੇ ਫੋਨ ਤੇ ਇਮੀਡੀਏਟ ਐਕਸ਼ਨ ਹੁੰਦਾ ਹੈ। ਜੇ ਉਸ ਗਲੀ ਦੇ ਕਿਸੇ ਦੀ ਕੋਈ ਜ਼ਮਾਨਤ ਦਾ ਕੰਮ ਹੈ ਜਾਂ ਕੋਈ ਹੋਰ ਜਿਹੜੇ ਲੀਗਲ ਕੰਮ ਨੇ, ਤੇ ਸਾਰੇ ਸਮੇਂ ਸਿਰ ਕੀਤੇ ਜਾਂਦੇ ਨੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਪਾਰਸ਼ਦ ਉੱਥੇ ਗੁੰਮਸ਼ੁਦਾ ਹੋ ਗਿਆ ਹੈ। ਗਲੀ ਦੇ ਵਿੱਚੋਂ ਕਮ ਸੇ ਕਮ ਪੰਜ ਵਾਰੀ ਸਾਡਾ ਆਉਣਾ ਜਾਣਾ ਰੋਜ਼ ਦਾ ਹੈ।
ਤੇ ਕੀ ਕਾਰਨ ਕੀ ਹੈ, ਲੋਕਾਂ ਨੇ ਫਿਰ ਪ੍ਰੋਟੈਸਟ ਕਿਉਂ ਕੀਤਾ? ਜੇ ਤੁਸੀਂ ਕਹਿ ਰਹੇ ਹੋ ਕਿ ਕੰਮ ਤੁਸੀਂ ਸਾਰੇ ਕਰਵਾਉਂਦੇ ਹੋ, ਤੇ ਲੋਕਾਂ ਨੇ ਪ੍ਰੋਟੈਸਟ ਕਿਉਂ ਕੀਤਾ ਫਿਰ?
ਦੇਖੋ, ਪ੍ਰੋਟੈਸਟ ਦੇ ਵਿੱਚ ਇਸ ਤਰ੍ਹਾਂ ਹੈ, ਕੁਝ ਰਾਜਨੀਤੀ ਵੀ ਹੈਗੀ ਹੈ ਇਸ ਪ੍ਰੋਟੈਸਟ ਦੇ ਵਿੱਚ। ਬਾਕੀ ਰਹੀ ਉੱਥੇ ਸੀਵਰੇਜ ਦੀ ਸਮੱਸਿਆ ਜਿਹੜੀ ਹੈ, ਉਹ ਪਿਛਲੇ ਲੰਬੇ ਸਿਰ ਤੋਂ ਚਲਦੀ ਪਈ, ਉਹ ਸਾਡੇ ਵੀ ਦੇਖਣ ਚ ਆਇਆ ਤੇ ਅਸੀਂ ਸਮੇਂ ਸਿਰ ਉਹ ਦੱਸਦੇ ਵੀ ਆ। ਜਿਹੜੀ ਹਾਇਰ ਅਥਾਰਟੀਜ਼ ਨੇ, ਮੇਅਰ ਸਾਹਿਬ ਨਾਲ ਵੀ ਇਸ ਬਾਰੇ ਗੱਲ ਹੋਈ ਹੈ ਕਿ ਉੱਥੇ ਅਸੀਂ ਸਾਫ਼ ਕਰਵਾਉਂਦੇ ਹਾਂ, ਲੇਕਿਨ ਉਹ ਜ਼ਿਆਦਾ ਦੇਰ ਨਹੀਂ ਸਾਫ਼ ਰਹਿ ਪਾਉਂਦਾ ਤੇ।
ਇਸ ਲਈ ਇਹਦਾ ਕੋਈ ਜਿਹੜਾ ਪੱਕਾ ਸੋਲੂਸ਼ਨ ਲੱਭਿਆ ਜਾਏ। ਮੇਅਰ ਸਾਹਿਬ ਨੇ ਗੱਲ ਹੋਈ, ਉਹਨਾਂ ਕਿਹਾ ਭਈ ਇੱਥੇ ਸੁਪਰ ਸਾਕਰ ਮਸ਼ੀਨ ਹੈ ਜਿਹੜੀ, ਉਹਦਾ ਇੱਕ ਟੈਂਡਰ ਅਸੀਂ ਲਾਏ ਦਾ ਹੈ, ਲੇਕਿਨ ਵੱਡੀ ਗਲੀਆਂ ਜਿਹੜੀਆਂ ਆ ਉਹਨਾਂ ਦੇ ਵਿੱਚ ਤਾਂ ਉਹ ਲੱਗ ਰਹੀ ਹੈ, ਲੇਕਿਨ ਜਿਹੜੀਆਂ ਗਲੀਆਂ ਛੋਟੀਆਂ ਉੱਥੇ ਸੁਪਰ ਸਾਕਰ ਮਸ਼ੀਨ ਜਿਹੜੀ ਨਹੀਂ ਜਾ ਪਾ ਰਹੀ ਹੈ। ਇਸ ਲਈ ਅਸੀਂ ਛੋਟੀ ਮਸ਼ੀਨ ਦਾ ਵੀ ਇੱਕ ਪ੍ਰੋਵੀਜ਼ਨ ਕਰ ਰਹੇ ਹਾਂ। ਤੇ ਹੁਣ ਮੇਅਰ ਸਾਹਿਬ ਨਾਲ ਮੈਂ ਦੁਬਾਰਾ ਜਦੋਂ ਇਸ ਮੁੱਦੇ ਤੇ ਮਿਲਿਆ ਤਾਂ ਉਹਨਾਂ ਦੱਸਿਆ ਭਈ ਛੋਟੀ ਵੀ ਇੱਕ ਸੁਪਰ ਸਾਕਰ ਆਈ ਹੈ, ਜੇ ਉਸ ਗਲੀ ਵਿੱਚ ਚੱਲ ਜਾਏਗੀ ਤੇ ਮੈਂ ਦੋ ਤਿੰਨ ਦੇ ਵਿੱਚ ਹੀ ਕੰਮ ਉਹ ਲਗਵਾ ਦਿੰਦਾ ਆ। ਫਿਰ ਜਿਸ ਦਿਨ ਹਾਊਸ ਦੀ ਮੀਟਿੰਗ ਸੀ, ਮੈਂ ਉਸ ਦਿਨ ਵੀ ਪਰਸਨਲੀ ਮਿਲਿਆ ਮੇਅਰ ਸਾਹਿਬ ਨਾਲ, ਭਈ ਮੈਂ ਇੱਕ ਤਿੰਨ ਨੰਬਰ ਗਲੀ ਦਾ ਤੁਹਾਨੂੰ ਦੱਸਿਆ ਸੀ, ਉਹਦੇ ਬਾਰੇ ਕੀ ਤੁਸੀਂ ਕੀਤਾ ਹੈ? ਉਹਨਾਂ ਦੱਸਿਆ ਭਈ ਰਜਤ ਐਮਸੀ ਦੀ ਵਾਰਡ 'ਚ ਸੁਪਰ ਸਾਕਰ ਲੱਗੀ ਦੀ ਹੈ, ਜਿੱਲੇ ਦੋ ਤਿੰਨ ਦਿਨ 'ਚ ਉੱਥੇ ਕੰਮ ਖਤਮ ਹੋ ਜਾਂਦਾ, ਉਹਦੇ ਬਾਅਦ ਮੈਂ ਇਸ ਗਲੀ ਦੇ ਵਿੱਚ ਸੁਪਰ ਸਾਕਰ ਭੇਜ ਦਿੰਦਾ ਤਾਂ ਤੁਸੀਂ ਆਪਣਾ ਕੰਮ ਕਰਵਾ ਲਓ।
ਦੇਖੋ ਜੀ, ਵਾਰਡ ਨੰਬਰ ਉਨੱਤੀ ਔਰ ਇਕੱਤੀ ਇਹ ਕੋਈ ਅਲੱਗ ਵਾਰਡ ਨਹੀਂ ਹੈਗੇ ਆ, ਇਹ ਵਾਰਡ ਇੱਕੋ ਹੀ ਹੈ। ਕਦੀ ਉਹ ਗਲੀ ਉਨੱਤੀ 'ਚ ਹੋ ਗਈ ਜਾਂ ਇਕੱਤੀ 'ਚ ਹੋ ਗਈ ਜਾਂ ਤੇਤੀ 'ਚ ਹੋ ਗਈ ਜਾਂ ਬੱਤੀ 'ਚ ਹੋ ਗਈ, ਇਹ ਕੰਮ ਅਸੀਂ ਕਰਦੇ ਰਹੇ ਹਾਂ। ਇਹ ਤੇ ਇੱਕ ਰਾਜਨੀਤੀ ਜਿਹੜਾ ਨਾ ਉੱਛੀ ਰਾਜਨੀਤੀ, ਇਹਦਾ ਇਹ ਕਾਰਨ ਬਣਿਆ ਹੈ। ਮੈਂ ਮੇਨ ਜਿਹੜੇ ਗੱਲ ਦੱਸਾਂ ਕਿ ਸੀਵਰ ਦੀ ਸਮੱਸਿਆ ਇਹ ਅੱਜ ਦੀ ਨਹੀਂ ਹੈਗੀ ਹੈ, ਇਹ ਪੁਰਾਣੀ ਆਉਣ ਡਈ ਹੈ, ਕੋਈ ਸ਼ੱਕ ਨਹੀਂ ਹੈ। ਲੇਕਿਨ ਉਹ ਮੈਨੂਅਲ ਜਦੋਂ ਕੰਮ ਹੁੰਦਾ ਤੇ ਮੈਨੂਅਲ ਹੋ ਜਾਂਦੇ ਨੇ, ਜਦੋਂ ਸਮੱਸਿਆ ਵੱਧ ਜਾਂਦੀ ਹੈ ਤੇ ਉਦੋਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਲੇਕਿਨ ਮੈਂ ਥੋੜ੍ਹਾ ਜਿਹਾ ਪਿੱਛੇ ਜਾਵਾਂਗਾ, ਇਹ ਵਾਰਡ ਉਹ ਹੈ ਜਦੋਂ ਇੱਥੇ ਗੋਹੇ ਦੇ ਢੇਰ ਲੱਗੇ ਹੁੰਦੇ ਸੀਗੇ। ਮੈਂ ਕਹੋਗੇ ਤਾਂ ਤੁਹਾਨੂੰ ਸਾਰੀਆਂ ਵਾਈਟ ਦਿਖਾ ਦਾਂਗਾ, ਇਹਨਾਂ 'ਚ ਫੋਟੋ ਦਿਖਾ ਦਾਂਗਾ ਕਿ ਕਿੱਦਾਂ ਕਿੱਦਾਂ ਅਸੀਂ ਇਹਨਾਂ ਨੂੰ ਵਾਰਡ ਨੂੰ ਸਾਫ਼ ਕੀਤਾ, ਕਿੱਦਾਂ ਇੱਥੇ ਸਮੱਸਿਆ ਸੀਗੀਆਂ। ਇੱਥੇ ਪਾਣੀ ਦੀ ਸਮੱਸਿਆ ਸੀਗੀ ਤੇ ਟਿਊਬਵੈੱਲ ਲਗਾਏ, ਜੇ ਗੋਹੇ ਦੀ ਸਮੱਸਿਆ ਸੀਗੀ ਤੇ ਆਪਾਂ ਗੋਹੇ ਨੂੰ ਬਿਲਕੁਲ ਇਹ ਕਲੀਨ ਕੀਤਾ ਹੋਇਆ ਆ, ਕੋਈ ਗੋਹੇ ਦੇ ਉਹ ਸਮੱਸਿਆ ਨਹੀਂ ਹੈ। ਲੇਕਿਨ ਉਸਦੇ ਬਾਵਜੂਦ ਜਿਹੜਾ ਇਸ ਵੇਲੇ ਮੌਜੂਦਾ ਪਾਰਸ਼ਦ ਆਰਤੀ ਆਰਤੀ ਦੇਵੀ ਆ, ਉਹਦਾ ਹਸਬੈਂਡ ਰਕੇਸ਼ ਕੁਮਾਰ, ਉਹ ਬਕਾਇਦਾ ਉੱਥੇ ਜਾਂਦਾ, ਉਹਦੇ ਨਾਲ ਮੈਂ ਵੀ ਉੱਥੇ ਆਪਣੇ ਜਾਂਦਾ ਰਹਿੰਦਾ ਹਾਂ। ਲੇਕਿਨ ਇਹਨਾਂ ਨੇ ਜਿਹੜੇ ਲਗਾਏ ਨਾ ਪੋਸਟਰ ਕਿ ਪਾਰਸ਼ਦ ਨਾ ਇਕੱਤੀ ਦਾ ਆਉਂਦਾ ਨਾ ਬੱਤੀ ਦਾ, ਸੌਰੀ ਉਨੱਤੀ ਦਾ ਆਉਂਦਾ, ਉਨੱਤੀ ਦੇ ਔਰ ਦੋ ਇਕੱਤੀ ਦੇ ਜਿਹੜੇ ਠੀਕ ਹੈ ਗਲੀ ਸਾਂਝੀ ਹੈ, ਲੇਕਿਨ ਸਾਂਝੀ ਨਹੀਂ, ਆਪਣੇ ਪਰਿਵਾਰ ਗਿਣਦੇ ਇਸ ਗਲੀ ਨੂੰ। ਲੇਕਿਨ ਕੁਝ ਬੰਦਿਆਂ ਨੇ ਇਸ ਚੀਜ਼ ਨੂੰ ਨਜਾਇਜ਼ ਕੀਤਾ ਆ ਕਿ ਇਸ ਜਗ੍ਹਾ ਨੂੰ ਰਾਜਨੀਤੀ ਦਾ ਇੱਕ ਬਣਾਇਆ ਗਿਆ ਮਾਪਦੰਡਾ, ਜਿਹਦੇ 'ਚ ਨਾਅਰੇ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਤੋਂ ਚਾਰ ਮਹੀਨੇ ਪਹਿਲਾਂ ਦੀ ਗੱਲ ਹੈ ਕਿ ਸੋਲਾਂ ਸੋਲਾਂ ਲੱਖ ਰੁਪਏ ਦੇ ਟੈਂਡਰ ਹੋਏ ਸੀਗੇ, ਉਹ ਸਿਰਫ ਸੀਵਰ ਦੇ ਟੈਂਡਰ ਸੀਗੇ, ਨਾ ਕਿ ਉਹ ਆਪਣੇ ਕੋਈ ਗਲੀਆਂ ਦੇ ਵਿੱਚ ਪਾਈਪ ਪਾਣੀ ਹੈ ਜਾਂ ਕੁਝ ਸੀਗਾ। ਇਹਨਾਂ ਦੀ ਸਮੱਸਿਆ ਆਈ ਹੈ ਕਿ ਇਹਨਾਂ ਨੇ ਸਾਰਿਆਂ ਰਲ ਕੇ ਇੱਕ ਕੀਮਤੀ ਕੀਮਤੀ ਹੈ ਜੀ ਆਪਣੇ ਆਮ ਆਦਮੀ ਪਾਰਟੀ ਨੁਮਾਇੰਦਾ ਚੁਣ ਲਿਆ, ਔਰ ਉਸ ਵੇਲੇ ਇਹਨਾਂ ਨੇ ਕੀਤਾ ਕਿ ਪ੍ਰੈਸ਼ਰ ਪਾਤਾ ਆਪਣੇ ਮੰਤਰੀ ਸਾਹਿਬ ਦਾ, ਉਹ ਜਾਣ ਬੂਝ ਕੇ ਜਿਹੜੀ ਗਲੀ ਨੂੰ ਪਟਾਇਆ ਗਿਆ, ਪਟਾ ਕੇ ਉਹਦੇ ਵਿੱਚ ਪਾਈਪ ਪਾਸ ਕਰਾਈ ਹੋਈ ਸਾਡੀ ਲੋਹੇ ਦੀ ਪਾਈਪ, ਪਰ ਇਹਨਾਂ ਨੇ ਉੱਥੇ ਪਲਾਸਟਿਕ ਦੀ ਪਾਈਪ ਪਾਤੀ। ਜਿਹੜੀ ਪਲਾਸਟਿਕ ਦੀ ਪਾਈਪ ਪਾਈ ਹੈ ਉਹ ਦੋ ਮਹੀਨੇ ਤੇ ਗਲੀ ਉਹਨੂੰ ਕੀਤਾ ਵੀ ਨਹੀਂ ਹੈਗਾ। ਮੈਂ ਸਪੈਸ਼ਲ ਉਸ ਵੇਲੇ ਗਿਆ, ਮੈਂ ਜਾ ਕੇ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਕਿ ਉੱਥੇ ਜਿੰਨੇ ਵੀ ਨੁਮਾਇੰਦੇ ਸੀਗੇ, ਉੱਥੇ ਲੀਡਰ ਤਾਂ ਕਾਫੀ ਨੇ, ਉੱਥੇ ਸਾਰਿਆਂ ਨਾਲ ਗੱਲਬਾਤ ਹੋਈ, ਚਾਹੇ ਲਾਲ ਚੰਦ ਫੌਜੀ ਸੀਗਾ ਜਾਂ ਕਈ, ਉਹਨਾਂ ਨਾ ਇੱਕ ਦਿਨ ਜ਼ਿਆਦਾ ਨਹੀਂ ਲੈਣਾ ਚਾਹੁੰਦਾ, ਸਾਰੇ ਜੀ ਕੱਪੜੇ ਵਾਲੇ ਵੀ ਉੱਥੇ ਸੀਗੇ। ਸਪੈਸ਼ਲ ਕਿਹਾ ਕਿ ਮੈਂ ਇਸ ਗਲੀ ਨੂੰ ਇਹ ਜਿਹੜੀ ਪਾਈਪ ਪਾਣੀ ਵਾਲੀ ਪੈ ਰਹੀ ਹੈ ਨਾ ਪਾਇਆ ਦੀ ਪਲਾਸਟਿਕ ਦੀ, ਇਹ ਨਾ ਪਾਣ ਦਿਓ।
ਕੰਮ ਬੰਦ ਕਰਾਇਆ ਇਹਨਾਂ ਨੇ, ਬਾਵਜੂਦ ਕਹਿੰਦੇ ਐਮਸੀ ਨੇ ਕੰਮ ਬੰਦ, ਜੇ ਬੰਦ ਕਰਾਇਆ ਹੁੰਦਾ ਉਸ ਵੇਲੇ ਤੇ ਅੱਜ ਇਹ ਸਮੱਸਿਆ ਨਹੀਂ ਹੋਣੀ। ਉਹ ਜਿੰਨੀ ਵੀ ਮੈਂ ਆਪਣੇ ਮਿੱਟੀ ਸੀਗੀ, ਉਹ ਘੁਲ ਕੇ ਸੀਵਰ 'ਚ ਗਈ। ਸੀਵਰ ਦੇ ਜੋ ਮੈਨੂਅਲ ਬੰਦੇ ਕੰਮ ਕਰਨ ਜਾਂਦੇ ਨੇ ਤੇ ਕੰਮ ਥੋੜਾ ਜਿਹਾ ਹੁੰਦਾ, ਦੋ ਦਿਨ ਚੱਲਦੇ, ਰਾਹਤ ਮਿਲਦੀ ਹੈ, ਫਿਰ ਹੋ ਜਾਂਦਾ। ਤੇ ਜਿਹੜੀ ਪ੍ਰੋਪਰ ਜਿਹੜੀ ਇਹਦੀ ਹੱਲ ਹੋਣਾ ਆ, ਉਹ ਮੇਨ ਰੋਡ ਤੋਂ ਸਟਾਰਟ ਹੁੰਦਾ ਆ। ਉਹ ਸੁਪਰ ਸਾਕਰ ਮਸ਼ੀਨ ਆਈ ਹੈ ਵੱਡੀ, ਹੁਣ ਛੋਟੀ ਮਸ਼ੀਨ ਵੀ ਆ ਗਈ ਆ। ਨਰੇਸ਼ ਨੇ ਦੱਸਿਆ ਵੀ ਹੈ ਕਿ ਦੋਨਾਂ ਦੇ ਸਾਹ ਹੋਣ ਦੇ ਨਾਤੇ ਅਸੀਂ ਜਿਹੜੇ ਕੰਮ ਹੁੰਦੇ ਨੇ ਕਿ ਸੁਪਰ ਸਾਕਰ ਮਸ਼ੀਨ ਆਏਗੀ ਤੇ ਪ੍ਰੋਪਰ ਇਹਨਾਂ ਦੀ ਜਿਹੜੀ ਮੇਨ ਹੋਲ ਸਫਾਈ, ਇਹਦੀਆਂ ਪਾਈਪਾਂ ਵੀ ਸਾਫ਼ ਹੋਣੀਆਂ ਨੇ, ਉਹਦੇ ਬਾਅਦ ਦੇ- ਬ- ਵਿੱਚ ਹੋਣਾ। ਲੇਕਿਨ ਮੈਂ ਕੁਝ ਬੰਦੇ ਦੇਖਣ ਡਿਆ ਕਿ ਇਸ ਨੂੰ ਇਹਨੂੰ ਆਪਣੇ ਵਾਰਡ ਨੂੰ ਵਾਰਡ ਨਾਲ ਹੀ ਗੱਲ ਨਹੀਂ ਕਰਦੇ, ਇਹ ਇੱਕ ਰਾਜਨੀਤੀ ਦਾ ਇੱਕ ਅ, ਬਣਾਤਾ। ਐਮਐਲਏ ਸਾਹਿਬ ਨੂੰ ਵੀ ਹੱਕ ਕਰ ਦਿੱਤਾ ਵਿੱਚ ਇਹਨੂੰ। ਇਹ ਐਮਐਲਏ ਸਾਹਿਬ ਨੇ ਕਿਹਾ ਇੱਥੇ ਆ ਕੇ ਇਹਨਾਂ ਨੂੰ ਪਾਣੀ, ਉਹਨਾਂ ਨੇ ਐਮਐਲਏ ਸਾਹਿਬ ਨੇ ਦਿੱਤਾ। ਸੜਕਾਂ ਦੀ ਜਿਹੜੀ ਉਸ ਵੇਲੇ ਪੋਜੀਸ਼ਨ ਸੀਗੀ ਸਾਨੂੰ ਪਤਾ, ਲਾਈਟ ਇੱਥੇ ਹੀ ਲਾਈਟ ਨਹੀਂ ਹੈਗੀ, ਲਾਈਟ ਦਿੱਤੀ ਹੈ। ਜਾ ਕੇ ਮੈਂ ਤੁਹਾਨੂੰ ਫੋਟੋ ਸਾਰੇ ਦਿਖਾਵਾਂਗਾ ਪੁਰਾਣੇ ਕੀ ਕੀ ਹੋਏ ਦੇ ਨੇ। ਲੇਕਿਨ ਉਸ ਦੇ ਬਾਵਜੂਦ ਇਹ ਜਾਣ ਕੇ ਇੱਕ ਮੁੱਦਾ ਜਿਹਾ ਬਣਾਇਆ ਗਿਆ ਆ ਕਿ ਲਓ ਜੀ ਇੱਥੇ ਪਾਰਸ਼ਦ ਆਉਂਦਾ ਨਹੀਂ। ਚੌਵੀ ਘੰਟੇ ਤੇ ਮੈਂ ਇੱਥੇ ਹੁੰਦਾ ਉਹਨਾਂ ਕੋਲ, ਔਰ ਜਿਨ੍ਹਾਂ ਦੇ ਬਾਰ-ਬਾਰ ਫੋਨ ਆਉਂਦੇ, ਮੈਂ ਦੱਸ ਦਿੰਦਾ ਕਿ ਕਿਹਦਾ ਕਿਹਦਾ ਫੋਨ ਨਹੀਂ ਆਉਂਦਾ।
ਤੇ ਨਹੀਂ, ਹੁਣ ਜਿਹੜਾ ਇਹਨਾਂ ਨੇ ਪੋਸਟਰ ਲਗਾਇਆ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੇ ਅਲਟੀਮੇਟਮ ਵੀ ਦਿੱਤਾ, ਚੇਤਾਵਨੀ ਦਿੱਤੀ, ਜੇਕਰ ਸਾਡਾ ਹੱਲ ਨਹੀਂ ਹੁੰਦਾ ਤੇ ਅਸੀਂ ਸੜਕਾਂ ਤੱਕ ਜਾਮ ਕਰਾਂਗੇ।
ਦੇਖੋ ਜੀ, ਇਹ ਸਮੱਸਿਆ ਦਾ ਹੱਲ ਤੇ ਇਹਨਾਂ ਨੂੰ ਪਹਿਲੇ ਪਤਾ ਲੱਗ ਚੁੱਕਿਆ ਸੀਗਾ ਕਿ ਦੋ ਤਿੰਨ ਦਿਨ ਦੇ ਵਿੱਚ ਸਮੱਸਿਆ ਦਾ ਹੱਲ ਹੋ ਜਾਣਾ। ਇਹ ਤੇ ਇੱਕ ਇਹਨਾਂ ਦੀ ਇੱਕ ਸ- ਮੈਂ ਹੁਣ ਸਾਜ਼ਿਸ਼ ਸਮਝਾਂਗਾ ਕਿ ਇਹਨਾਂ ਨੇ ਚਾਰ ਪੰਜ ਬੰਦਿਆਂ ਨੇ ਇੱਕ ਰਲ ਕੇ ਗੱਲ ਕੀਤੀ ਹੈ ਕਿ ਜਿਹੜਾ ਦੇਖੋ ਜੀ, ਅਮ, ਮੇਅਰ ਸਾਹਿਬ ਨਾਲ ਗੱਲ ਹੋਈ ਸੀ, ਪਰਮਜੋਤ ਅ, ਆਪਣੇ ਐਸਡੀਓ ਅੱਜ ਕੱਲ੍ਹ ਐਕਸ਼ਨ ਸਾਹਿਬ ਨੇ ਸਾਡੇ, ਉਹਨਾਂ ਨਾਲ ਵੀ ਗੱਲ ਹੋਈ ਹੈ ਕਿ ਸੁਪਰ ਸਕਨ ਮਸ਼ੀਨ ਜਿਹੜੀ ਹੈ ਉਹ ਚੱਲੇਗੀ ਤੇ ਫਿਰ ਇਹਦਾ ਹੱਲ ਹੋਣਾ ਹੈ। ਔਰ ਮੈਂ ਤਾਂ ਉਦੋਂ ਵੀ ਇਹ ਗੱਲ ਕਹੀ ਹੈ ਕਿ ਜਿਹੜੀ ਪਾਈਪ ਨਹੀਂ ਪਾਣੀ ਚਾਹੀਦੀ ਨਾ ਨਹੀਂ ਪੁੱਟਣੀ ਚਾਹੀਦੀ ਗਲੀ, ਉਹ ਜਾਣ ਕੇ ਪੁੱਟੀ ਹੈ। ਉਸ ਵੇਲੇ ਮੈਂ ਵੀ ਕਿਹਾ ਹੈ ਕਿ ਇਹ ਅੱਠ ਮਹੀਨੇ ਦੇ ਬਾਅਦ ਸਾਡੀ ਹਾਊਸ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪਾਰਸ਼ਦਾਂ ਨੇ ਜਾ ਕੇ ਇਹ ਗੱਲ ਕਹੀ ਹੈ ਕਿਹੜੀ ਕਿਹੜੀ ਸਮੱਸਿਆ ਆਉਂਦੀ ਹੈ। ਇੱਕ ਜਗ੍ਹਾ ਸਮੱਸਿਆ ਨਹੀਂ, ਪੂਰੇ ਵਾਰਡ 'ਚ ਸਮੱਸਿਆ ਆਈ ਹੋਈ ਹੈ। ਦੋ ਨੰਬਰ ਗਲੀ ਦੇ ਵਿੱਚ ਵੀ ਸਮੱਸਿਆ ਹੈਗੀ ਹੈ ਕਿ ਉੱਥੇ ਪਾਈਪ ਤਿੰਨ ਇੰਚ ਦੀ ਪੈਣੀ ਹੈ, ਦੋ ਇੰਚ ਦੀ ਪਾਈਪ ਪਾਉਣ ਲੱਗ ਪਏ ਨੇ, ਉਹ ਵੀ ਮੈਂ ਰੋਕਿਆ ਹੈ, ਉਹ ਵੀ ਸਮੱਸਿਆ ਆਣੀ ਹੈ। ਇਹਨਾਂ ਨੂੰ ਸਪੈਸ਼ਲੀ ਉਦੋਂ ਵੀ ਮੈਂ ਕਹਿ ਕੇ ਗਿਆ ਕਿ ਪਾਈਪ ਨਾ ਪਾਉਣ ਦਿਓ, ਲੇਕਿਨ ਮੈਂ ਦੋ ਮਿੰਟ ਬਾਹਰ ਗਿਆ ਤੇ ਪਿੱਛੋਂ ਇਹਨਾਂ ਨੇ ਕੰਮ ਕਰ ਲਿਆ। ਮੈਂ ਕੋਈ ਦੁਬਈ ਥੋੜ੍ਹਾ ਚੱਲ ਗਿਆ ਦਾ ਸੀਗਾ ਕਿ ਇਹਨਾਂ ਨੇ ਪੋਸਟਰ ਲਾਣੇ ਚਾਲੂ ਕਰ ਦੇਣਗੇ। ਇਹ ਮੁੰਡਾ ਪਾਰਸ਼ਦ ਜਿਹੜਾ ਹਰ ਵੇਲੇ ਕੰਮ ਉੱਥੇ ਜਾਂਦਾ ਆ ਕਰਨ ਲਈ, ਸੀਵਰ ਦੇ ਮੇਨ ਹੋਲ ਤੇ ਖੜਾ ਹੋ ਕੇ ਕੰਮ ਕਰਵਾਉਂਦਾ, ਤੇ ਇਹਨਾਂ ਨੂੰ ਭੁੱਲ ਗਿਆ, ਮਿੰਟੋ ਮਿੰਟ ਹੀ ਭੁੱਲ ਗਿਆ ਸਭ ਕੁਝ। ਲੇਕਿਨ ਹਾਂ, ਇਹ ਗੱਲ ਜ਼ਰੂਰ ਹੈ ਕਿ ਦੋ ਤਿੰਨ ਦਿਨ ਦੇ ਵਿੱਚ ਵੈਸੇ ਹੀ ਇਹਦੀ ਸਮੱਸਿਆ ਹੱਲ ਹੋ ਜਾਣੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।